ਸਰਦਾਰ kuldeepdhaliwal, ਆਮ ਆਦਮੀ ਪਾਰਟੀ।
ਡਾਕਟਰ ਜਸਬੀਰ ਸਿੰਘ ਸੰਧੂ।
ਠੀਕ ਹੋ? ਅੱਛਾ, ਹਾਂ ਹਾਂ, ਦੱਸ ਦੇ। ਆਇਓਗੇ? ਪਿੰਡ ਆਇਓ, ਤੁਹਾਡਾ ਘਰ ਆ। ਉਹ ਬਲਵੰਤ ਭਾਈਆ ਦੇ ਆਪਣਾ ਭਾਈਆ ਵੱਡਾ ਜੇ।
ਸਾਰੇ ਇੱਕ ਮਿੰਟ ਤੁਸੀਂ ਰਾਜੀ ਸਾਹਮਣੇ ਦੇਖੋ, ਆਓ ਇੱਧਰ ਧਿਆਨ ਕਰੋ।
ਹਾਂ, ਛੋਟੇ ਜਿਹੇ ਆਓ ਜੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਰ, ਮਾਹਲਾਂ ਦੇ ਵਿੱਚ ਅੱਜ ਮੀਟਿੰਗ ਕੀਤੀ ਆ ਸਾਡੇ ਹਲਕੇ ਵੈਸਟ ਦੇ ਐਮਐਲਏ ਸਾਹਿਬ ਨੇ, ਡਾਕਟਰ ਜਸਵੀਰ ਸਿੰਘ ਸੰਧੂ ਹੋਰਾਂ ਦੀ ਅਗਵਾਈ 'ਚ। ਸਾਡੇ ਇੱਥੇ ਬਹੁਤ ਵਧੀਆ ਟੀਮ ਹੈ, ਉਹਨਾਂ ਨੇ ਮਤਲਬ ਮੀਟਿੰਗ ਕੀਤੀ ਆ। ਇਹ ਦੇਖੋ ਕਿੱਥੇ ਗਿਆ ਆਪਣੇ, ਇਹ ਲਓ ਹੀਰਾ ਸਿੰਘ ਹੋਣੀ ਸਰਪੰਚ ਸਾਹਿਬ, ਇਹਨਾਂ ਨੇ ਬਹੁਤ ਵਧੀਆ ਮੀਟਿੰਗ ਕੀਤੀ ਆ। ਮੈਂ ਥੋੜਾ ਲੇਟ ਵੀ ਹੋ ਗਿਆ, ਪਰ ਇਹ ਵਿਚਾਰਿਆਂ ਨੇ ਵੇਟ ਕੀਤੀ ਆ। ਇਲੈਕਸ਼ਨ ਦਾ ਟਾਈਮ ਆ, ਪਰ ਇਸ ਏਰੀਏ ਚੋਂ, ਵੈਸਟ ਏਰੀਏ ਚੋਂ, ਪੱਛਮੀ ਏਰੀਏ ਚੋਂ ਸਰ ਡਾਕਟਰ ਸੰਧੂ ਹੋਣਾ ਨੇ ਹਜ਼ਾਰਾਂ ਦੀ ਲੀਡ ਨਾਲ ਆਪ ਜਿੱਤੇ ਸੀ, ਹਜ਼ਾਰਾਂ ਦੀ ਲੀਡ ਨਾਲ ਅਸੀਂ ਜਿੱਤਾਂਗੇ। ਬਹੁਤ ਵੱਡੀ ਜਿੱਤ ਹੋਊਗੀ ਵੈਸਟ ਏਰੀਏ ਦੇ ਵਿੱਚ।
ਧਾਲੀਵਾਲ ਸਾਹਿਬ, ਬੜਾ ਵੱਡਾ ਇਕੱਠ ਸੀਗਾ 3:30 ਵਜੇ ਤੋਂ ਲੈ ਕੇ 6:30 ਵਜੇ ਤੱਕ, ਲੇਟ ਹੋਣ ਦੇ ਕਰਕੇ ਲੋਕ ਚਲੇ ਗਏ ਵੀ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਚਲੇ ਗਏ ਨੇ, ਉਹਨਾਂ ਨੂੰ ਵੀ ਕੋਈ ਮੈਸੇਜ ਦੇ ਦਿਓ ਜਿਹੜੇ ਉਹ ਵੇਖਣਗੇ।
ਲੋਕਾਂ ਦੇ ਦਿਲਾਂ 'ਚ ਵਸਦਾ ਗੱਭਰੂ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਾਰੀਵਾਲ ਸਾਹਿਬ ਦੀ ਮੀਟਿੰਗ ਰੱਖੀ ਗਈ ਸੀ ਇੱਥੇ, ਬਹੁਤ ਵੱਡਾ ਇਕੱਠ ਸੀ, 3500 ਅੱਜ ਵਲੰਟੀਅਰ ਸੀ ਤੇ ਘੰਟਾ ਡੇਢ ਘੰਟਾ ਲੇਟ ਹੋਣ ਦੇ ਕਰਕੇ ਹੁਣ ਚਲੇ ਗਏ ਨੇ। ਬਹੁਤ ਵੱਡਾ ਇਕੱਠ ਸੀ। ਦੇਖੋ, ਆਮ ਆਦਮੀ ਪਾਰਟੀ ਨੂੰ 117 ਸੀਟਾਂ ਦੇ ਵਿੱਚੋਂ ਜੇ 92 ਸੀਟਾਂ ਮਿਲੀਆਂ ਸੀ ਕਿ ਕਿਉਂਕਿ ਆਮ ਆਦਮੀ ਪਾਰਟੀ ਨਾਲ ਲੋਕ ਪਿਆਰ ਕਰਦੇ ਨੇ। ਹੁਣ ਵੀ ਆਮ ਆਦਮੀ ਪਾਰਟੀ ਨਾਲ ਲੋਕ ਪਿਆਰ ਕਰਦੇ ਨੇ। 13 ਦੀਆਂ 13 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈਣਗੀਆਂ। ਡਾਕਟਰ ਜਸਬੀਰ ਸਿੰਘ ਸੰਧੂ ਹਲਕਾ ਪੱਛਮੀ ਤੋਂ ਬਹੁਤ ਮਿਹਨਤ ਕਰ ਰਹੇ ਆ, ਪਾਰਟੀ ਦੇ ਬਹੁਤ ਵਧੀਆ ਮਿਹਨਤੀ ਵਰਕਰ ਨੇ, ਐਮਐਲਏ ਸਾਹਿਬ ਨੇ। ਧਾਰੀਵਾਲ ਸਾਹਿਬ ਬਹੁਤ ਵਧੀਆ ਇਨਸਾਨ ਨੇ, ਲੋਕਾਂ ਦੀ ਬੜੀ ਵਧੀਆ ਸੁਣਦੇ, ਲੋਕਾਂ ਨਾਲ ਬੜਾ ਪਿਆਰ ਕਰਦੇ ਨੇ, ਬੜਾ ਵਧੀਆ ਵਿਚਰਦੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਆਣੀ ਆ। ਜਿਹੜੇ ਲੋਕ ਕਹਿੰਦੇ ਨਾ ਕਿ 0 13 ਆਣੀਆਂ ਵਾ, 13 ਦੀਆਂ 13 ਸੀਟਾਂ ਜਿਹੜੀਆਂ ਵਾ ਉਹ ਆਮ ਆਦਮੀ ਪਾਰਟੀ ਨੂੰ ਮਿਲਣੀਆਂ ਵਾ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀਆਂ ਨੀਤੀਆਂ ਵਾ ਉਹ ਬਹੁਤ ਵਧੀਆ ਵਾ। ਤੁਸੀਂ ਦੇਖਿਆ ਹੀ ਆ ਕਿਵੇਂ ਸਕੂਲ ਕਿੱਡੇ ਵਧੀਆ ਬਣਾਤੇ ਆ, ਮੁਹੱਲਾ ਕਲੀਨਿਕ ਕਿੱਡੇ ਵਧੀਆ ਬਣਾਤੇ ਆ, 600 ਯੂਨਿਟ ਜਿਹੜੀ ਬੱਤੀ ਆ ਲੋਕਾਂ ਨੂੰ ਫ੍ਰੀ ਦੇ ਦਿੱਤੀ ਆ। ਏਸੀ ਚਲਾਵੇ, ਕੁਛ ਚਲਾਵੇ, ਲੋਕਾਂ ਨੂੰ ਬਿੱਲ ਆਉਂਦਾ ਨਹੀਂ, ਬਿੱਲ ਜ਼ੀਰੋ। ਇਸ ਤਰ੍ਹਾਂ ਤਾਂ ਜਿਹੜੀ ਗਾੜੀ ਗਾੜੀ ਹੁਣ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਗਾਂਹ ਜਿਹੜੀ ਹੋਰ ਵਧੀਆ ਤੋਂ ਵਧੀਆ ਜਿਹੜੇ ਪ੍ਰੋਜੈਕਟ ਲੈ ਕੇ ਆ ਰਹੀ ਆ।
ਜਿਹੜੀਆਂ ਮਾਹਲਾਂ ਦੀਆਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਨੇ ਤੁਹਾਡੇ?
ਜਿਹੜੀਆਂ ਮਾਹਲਾਂ ਦੀਆਂ ਮੁਸ਼ਕਲਾਂ ਵਾ ਉਹ ਆਪਾਂ ਏਡੀਸੀ ਜਸਵਿੰਦਰ ਸਾਹਿਬ ਨੂੰ ਕਹਿਤਾ ਵਾ, ਧਾਰੀਵਾਲ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਉਹ ਕੁਛ ਜਿਹੜੀਆਂ ਗਲੀਆਂ ਗੁਲੀਆਂ ਥੋੜ੍ਹੀਆਂ ਬਹੁਤੀਆਂ ਰਹਿ ਗਈਆਂ ਵਾ, ਉਹ ਗਲੀਆਂ ਬਣਾ ਕੇ ਦੇਣਗੇ। ਬਾਕੀ ਜਿਹੜੇ ਕੰਮ ਆ ਉਹ ਤਾਂ ਬਹੁਤ ਵਧੀਆ ਜੀ, ਲਾਈਟਾਂ ਲੂਟਾਂ ਲੱਗ ਗਈਆਂ, ਸਕੂਲ ਬਹੁਤ ਵਧੀਆ ਬਣ ਗਿਆ। ਬਾਕੀ ਸਾਨੂੰ ਕਿਸੇ ਚੀਜ਼ ਦੀ ਮੁਸ਼ਕਲ ਨਹੀਂ ਆ ਰਹੀ। ਜਿਹੜੀ ਕੋਈ ਥੋੜ੍ਹੀ ਬਹੁਤੀ ਮੁਸ਼ਕਲ ਹੈਗੀ ਆ ਉਹ ਧਾਰੀਵਾਲ ਸਾਹਿਬ ਨੇ ਕੀਤਾ ਵਾ ਵੀ ਆਈ ਆ ਤੁਹਾਨੂੰ ਪੂਰਾ ਕਰਕੇ ਦੇਵਾਂਗੇ। ਦੂਸਰੀ ਬੇਨਤੀ ਇਹਨਾਂ ਨੂੰ ਆ, ਧਾਰੀਵਾਲ ਸਾਹਿਬ ਨੂੰ, ਔਰ ਡਾਕਟਰ ਜਸਵੀਰ ਸਰ ਨੂੰ ਕਿ ਇਹ ਜਿਹੜਾ ਸਾਡਾ ਮਾਲਾਂ ਵਾਲਾ ਸਕੂਲ ਹੈਗਾ ਵਾ, ਇਹ ਸਾਡਾ ਮੈਟ੍ਰਿਕ ਤੱਕ ਹੈਗਾ ਵਾ, ਕਿਰਪਾ ਕਰਕੇ ਇਹਨੂੰ ਪਲੱਸ 2 ਤੱਕ ਕੀਤਾ ਜਾਵੇ ਤਾਂ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਬੱਚੀਆਂ ਜਿਹੜੀਆਂ ਸਾਡੀਆਂ ਵਾ, ਉਹ ਦੂਰ ਪੜ੍ਹਨ ਜਾਂਦੀਆਂ ਵਾ, ਉਹ ਸਾਨੂੰ ਇੱਥੇ ਸਾਡੀਆਂ ਪੜ੍ਹੀਆਂ ਜਾਣ। ਔਰ ਦੂਸਰੀ ਗੱਲ ਹੈਗੀ ਕਿ ਸਾਨੂੰ ਇੱਥੇ ਇੱਕ ਸਟੇਡੀਅਮ ਚਾਹੀਦਾ ਵਾ ਮਾਹਲਾ ਪਿੰਡ ਦੇ ਵਿੱਚ। ਔਰ ਆਪਾਂ ਬੇਨਤੀ ਕਰਦੇ ਹਾਂ ਡਾਕਟਰ ਜਸਵੀਰ ਸਿੰਘ ਸੰਧੂ ਸਾਹਿਬ ਗੜੀ ਕਿ ਉਹ ਸਾਨੂੰ ਇੱਥੇ ਇੱਕ ਸਟੇਡੀਅਮ ਬਣਾ ਕੇ ਦੇਣ ਤਾਂ ਕਿ ਮਾਹਲ ਨੂੰ ਤੇ ਬਾਬਾ ਦਰਸ਼ਨ ਸਿੰਘ ਐਵਨੀ ਨੂੰ ਥੋੜ੍ਹਾ ਹੋਰ ਸੌਖ ਹੋਏ, ਲੋਕ ਖੇਡਾਂ ਵਿੱਚ ਪੈਣ, ਲੋਕੀ ਨਸ਼ੇ ਤੋਂ ਦੂਰ ਰਹਿਣ।